ਲੋ ਜੀ, ਇੱਕ ਵਾਰੀ ਫੇਰ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਹਾਂ ਧਮਾਕੇ। ਚੈੱਕ ਕਰ ਲਓ ਜੀ ਡਿਜ਼ਾਈਨ, ਦਾਜ ਐਂਡ ਵਰੀ ਵਾਲੇ ਪੰਜਾਹ ਪਰਸੈਂਟ ਆਫ ਤੇ ਮਿਲ ਰਹੇ ਤੁਹਾਨੂੰ। ਸੋਹਣੇ ਸੋਹਣੇ ਸੂਟ ਆ ਗਏ ਆ ਜੀ। ਆ ਦੇਖੋ ਜੀ, ਨਵੇਂ ਕੰਮ ਤੇ ਨਵੇਂ ਕੱਪੜੇ, ਦੁਪੱਟੇ ਮਿਲਣਗੇ ਪੂਰੇ ਹੈਵੀ ਜੀ। ਕਲਰ ਚੈੱਕ ਕਰ ਲਓ ਜੀ। ਆ ਦੇਖੋ ਜੀ, ਜਰਕਨ ਦਾ ਕੰਮ ਹੋਇਆ ਹੈ ਸਾਰਾ ਸੂਟ ਦੇ ਉੱਪਰ ਤੇ ਦੁਪੱਟਾ ਵੀ ਪੂਰਾ ਹੈਵੀ ਰਹਿਣ ਵਾਲਾ ਇਹਦਾ। ਤੇ ਅਗਲਾ ਡਿਜ਼ਾਈਨ ਵੀ ਚੈੱਕ ਕਰ ਲਓ ਜੀ, ਕੰਟਰਾਸਟ ਦੁਪੱਟੇ ਦੇ ਨਾਲ ਦਾਜ ਐਂਡ ਵਰੀ ਵਾਲੇ ਸੂਟ ਕਰ ਦਿੱਤੇ ਆ ਗੋਠੀ ਵਾਲਿਆਂ ਨੇ ਪੰਜਾਹ ਪਰਸੈਂਟ ਆਫ ਤੇ। ਭਾਜੀ, ਚੈੱਕ ਕਰ ਲਓ ਡਿਜ਼ਾਈਨ ਕਿੰਨੇ ਆਏ ਨੇ। ਆਹ ਦੇਖੋ ਜੀ, ਕੱਟ ਵਰਕ ਦਾ ਕੰਮ ਹੋਇਆ ਹੋਇਆ ਹੈ, ਬਹੁਤ ਪਿਆਰੇ ਪਿਆਰੇ ਵਰਕ ਦੇ ਕੰਮ ਹੋਏ ਹੋਏ ਨੇ। ਇਹ ਤੁਹਾਨੂੰ ਮਿਲਣਗੇ ਗੋਠੀ ਵਾਲੇ ਸ਼ੋਪ ਤੇ ਜੀ। ਇੰਨੇ ਪਿਆਰੇ ਡਿਜ਼ਾਈਨ ਆਏ ਆ, ਮੈਂ ਕਿਹਾ ਜੀ ਕੀ ਬਾਤ ਹੈ। ਚੈੱਕ ਕਰਾ ਦਿਓ ਡਿਜ਼ਾਈਨ ਕਿੰਨੇ ਆਏ ਆ ਤੁਹਾਨੂੰ ਪੰਜਾਹ ਪਰਸੈਂਟ ਆਫ ਤੇ। ਜੇ ਕਿਸੇ ਨੇ ਦਾਜ ਐਂਡ ਵਰੀ ਦੇ ਸੂਟ ਬਣਾਣੇ ਆ, ਇੱਕ ਵਾਰੀ ਗੋਠੀ ਵਾਲਾ ਸ਼ੋਪ ਤੇ ਜ਼ਰੂਰ ਆਓ ਜੀ। ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਮਿਲ ਜਾਣੇ ਆ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਜੀ। ਬਠਿੰਡੇ ਸ਼ੋਰੂਮ ਦੇ ਵਿੱਚ ਮਿਲਣਗੇ ਗੋਠੀ ਵਾਲਿਆਂ ਦੇ ਇੰਨੇ ਪਿਆਰੇ ਪਿਆਰੇ ਸੂਟ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ। ਤੇ ਬਠਿੰਡੇ ਆ ਕੇ ਤੁਸੀਂ ਪੁੱਛ ਲਓ ਸਸਤਾ ਕਪੜਾ ਕਿੱਥੋਂ ਮਿਲਦਾ ਹੈ, ਤੁਹਾਨੂੰ ਇੱਕੋ ਇੱਕ ਸ਼ੋਪ ਮਿਲੇਗੀ ਗੋਠੀ ਵਾਲਿਆਂ ਦੀ ਜੀ। ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ ਦੇ ਵਿੱਚ ਸ਼ੋਰੂਮ ਹੈ ਜੀ। ਬਹੁਤ ਘੱਟ ਰੇਟਾਂ ਦੇ ਉੱਪਰ ਸੂਟ ਮਿਲਣ ਜਾ ਰਿਹਾ ਤੁਹਾਨੂੰ। ਆ ਚੈੱਕ ਕਰ ਲਓ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਹੈ। ਇਹ ਸਾਰੇ ਹੀ ਡਿਜ਼ਾਈਨ ਤੁਹਾਨੂੰ ਦੇ ਦੇਣੇ ਆਪਾਂ ਪੰਜਾਹ ਪਰਸੈਂਟ ਆਫ ਤੇ, ਪੰਜਾਹ ਪਰਸੈਂਟ ਆਫ ਤੇ ਤੁਹਾਨੂੰ ਮਿਲਣੇ ਆ ਜੀ। ਆ ਚੈੱਕ ਕਰੋ ਜੀ, ਇੱਕ ਵਾਰੀ ਮੌਕਾ ਜ਼ਰੂਰ ਦਿਓ ਤੁਸੀਂ ਗੋਠੀ ਵਾਲਿਆਂ ਨੂੰ। ਤੁਹਾਨੂੰ ਸੂਟ ਜਿਹੜੇ ਦਵਾਂਗੇ ਆਪਾਂ ਪੰਜਾਹ ਪਰਸੈਂਟ ਆਫ ਤੇ ਮਿਲਣਗੇ ਤੇ ਹੈਵੀ ਹੈਵੀ ਸੂਟ ਹੈ। ਭਾਜੀ, ਇੱਕ ਵਾਰੀ ਨਿਗਾਹ ਕਰਾ ਦਿਓ ਕਿੰਨੇ ਡਿਜ਼ਾਈਨ ਆਏ ਨੇ। ਸਾਰੇ ਹੀ ਕੰਮ ਮਿਲ ਜਾਣਗੇ ਜੀ, ਅਲੱਗ-ਅਲੱਗ ਤਰ੍ਹਾਂ ਦੇ ਵਰਕ ਮਿਲਣਗੇ। ਦੇਖੋ ਕਿੰਨੇ ਪਿਆਰੇ ਪਿਆਰੇ ਵਰਕ ਹੈ, ਜਰਕਨ ਵਰਕ ਮਿਲ ਜਾਊਗਾ, ਦਬਕੇ ਦਾ ਕੰਮ ਮਿਲ ਜਾਣਗੇ। ਗੋਠੀ ਵਾਲਿਆਂ ਨੇ ਲਾ ਦਿੱਤਾ ਜੀ ਮਹਾ ਧਮਾਕਾ। ਚੈੱਕ ਕਰ ਲਓ ਜੀ, ਪੰਜਾਹ ਪਰਸੈਂਟ ਆਫ ਤੇ ਸੂਟ ਮਿਲਣਗੇ ਜੀ ਤੁਹਾਨੂੰ ਗੋਠੀ ਵਾਲਿਆਂ ਦੇ। ਤੇ ਤੁਸੀਂ ਆਣਾ ਕਿੱਥੇ ਹੈ ਜੀ? ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ। ਕਿਸੇ ਨੂੰ ਮਰਜ਼ੀ ਆ ਕੇ ਪੁੱਛ ਲਓ ਜੀ ਦੁਕਾਨ, ਸਸਤਾ ਕਪੜਾ ਕਿੱਥੇ ਮਿਲਦਾ ਜੀ। ਇੱਕੋ ਇੱਕ ਸ਼ੋਰੂਮ ਹੈ ਗੋਠੀ ਵਾਲਿਆਂ ਦਾ ਜੀ।
ਸੋਹਣੇ ਸੋਹਣੇ ਡਿਜ਼ਾਈਨ, ਮੈਂ ਨਹੀਂ ਕਹਿੰਦਾ ਕਿੱਥੇ ਮਿਲਣਗੇ ਐਡੇ ਸੋਹਣੇ ਸੋਹਣੇ ਡਿਜ਼ਾਈਨ। ਡਿਜ਼ਾਈਨ ਤੇ ਨਿਗਾਹ ਮਾਰੋ, ਐਡੇ ਪਿਆਰੇ ਪਿਆਰੇ ਡਿਜ਼ਾਈਨ, ਹੈਵੀ ਸੂਟ ਦਾਜ ਐਂਡ ਵਰੀ ਵਾਲੇ ਬਹੁਤ ਹੀ ਘੱਟ ਰੇਟਾਂ ਤੇ ਆਪਣੇ ਕੋਲ ਆਏ ਨੇ। ਜਿੰਨਾ ਸਟਾਕ ਆਇਆ ਨਾ ਜੀ, ਸਾਰਾ ਪੰਜਾਹ ਆਫ ਤੇ ਆਇਆ, ਪੰਜਾਹ ਪਰਸੈਂਟ ਡਿਸਕਾਊਂਟ ਤੇ। ਦਾਜ ਐਂਡ ਵਰੀ ਵਾਲੇ ਸਪੈਸ਼ਲ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰੇ ਤੇ ਬਹੁਤ ਹੀ ਖੂਬਸੂਰਤ। ਵਰਕ ਚੈੱਕ ਕਰ ਸਕਦੇ ਹੋ, ਇੰਨੇ ਸੋਹਣੇ ਸੋਹਣੇ ਵਰਕ ਵਾਲੇ ਮੋਰਨੀ ਵਾਲੇ ਡਿਜ਼ਾਈਨ ਜੀ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ ਪੰਜਾਹ ਪਰਸੈਂਟ ਡਿਸਕਾਊਂਟ ਤੇ। ਆਹ ਜਿਹੜਾ ਮੇਰੇ ਤੋਂ ਢੇਰ ਲੱਗਿਆ ਨਾ ਬਈ ਜੀ, ਆਹ ਜਿਹੜਾ ਢੇਰ ਹੈ ਰਜਾ ਜੀ, ਇਹ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ, ਬਿਲਕੁਲ ਪਿਆਰੇ ਡਿਜ਼ਾਈਨ, ਸੋਹਣੇ ਸੂਟ, ਸੋਹਣੇ ਦੁਪੱਟੇ ਨਾਲ ਆਏ ਨੇ, ਵਰਕ ਵਾਲੇ ਦੁਪੱਟੇ ਨਾਲ। ਜਿਹੜਾ ਡਿਜ਼ਾਈਨ ਤੇ ਨਿਗਾਹ ਮਰਾਓ ਭਾਜੀ, ਬਿਲਕੁਲ ਲੇਟੈਸਟ, ਬਹੁਤ ਹੀ ਪਿਆਰੇ ਤੇ ਬਹੁਤ ਹੀ ਖੂਬਸੂਰਤ ਦਾਜ ਐਂਡ ਵਰੀ ਵਾਲੇ। ਜਿੰਨੇ ਡਿਜ਼ਾਈਨ ਤੁਸੀਂ ਦੇਖ ਰਹੇ ਹੋ ਨਾ, ਇਹ ਸਾਰੇ ਦਾਜ ਐਂਡ ਵਰੀ ਵਾਲੇ ਆ। ਉਹ ਸਾਰੇ ਹੀ ਡਿਜ਼ਾਈਨ ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ। ਕਹਿਣ ਦੀ ਗੱਲ ਨਹੀਂ, ਸ਼ਹਿਰ ਦੀ ਨੰਬਰ ਇੱਕ ਦੁਕਾਨ, ਮਾਲਵੇ ਦਾ ਸਾਰਾ ਵੱਡਾ ਸ਼ੋਰੂਮ ਤੁਹਾਡੇ ਵਾਸਤੇ ਲੈ ਕੇ ਆਏ ਪੰਜਾਹ ਪਰਸੈਂਟ ਡਿਸਕਾਊਂਟ ਤੇ ਦਾਜ ਐਂਡ ਵਰੀ ਵਾਲੇ ਸੂਟ ਬਹੁਤ ਹੀ ਘੱਟ ਰੇਟਾਂ ਤੇ। ਵੀਡੀਓ ਅੱਛੀ ਲੱਗੀ ਜਾਂ ਡਿਜ਼ਾਈਨ ਅੱਛਾ ਲੱਗਿਆ, ਸ਼ੇਅਰ, ਲਾਈਕ ਕਮੈਂਟ ਜ਼ਰੂਰ ਕਰਨਾ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ। ਦਿਖਾਈਏ ਸਰਦੀਆਂ ਵਾਲੇ ਸੂਟ ਅੱਧੇ ਰੇਟਾਂ ਵਾਲੇ ਯਾਰ।
ਆ ਤੂੰ ਯਕੀਨ ਮੰਨੇਗਾ, ਇਹ ਬਾਰਾਂ ਸੌ ਪੰਜਾਹ ਵਾਲਾ ਸੂਟ ਹੈ, ਤੇਰਾਂ ਸੌ ਪੰਜਾਹ, ਬਾਰਾਂ ਸੌ ਪੰਜਾਹ ਭਾਜੀ।
ਇਹ ਹੁਣ ਆਪਣੇ ਕੋਲ ਕਿੰਨੇ ਦਾ ਜੀ?
ਇਹ ਭਾਜੀ ਬਹੁਤ ਘੱਟ ਰੇਟ ਹੈ। ਜਿਹਨੇ ਮੇਰੀ ਭੈਣ ਨੇ ਲੈ ਕੇ ਰੱਖਣਾ ਨਾ, ਲੈ ਕੇ ਰੱਖ ਦੋ। ਆਂਦੀ ਸਰਦੀ ਨੂੰ ਫਿਰ ਬਾਰਾਂ ਤੇਰਾਂ ਸੌ ਲਾਓਗੇ। ਅਸੀਂ ਲੋਹੜੀ ਤੋਂ ਬਾਅਦ ਰੇਟ ਹੋਰ ਘਟਾਤੇ ਹੈ। ਲੋਹੜੀ ਤੋਂ ਬਾਅਦ ਬਾਰਾਂ ਤੋਂ ਤੇਰਾਂ ਸੋਲਾਂ ਸਿਮਰ ਦਾ ਸੂਟ ਸਾਢੇ ਛੇ ਸੌ ਕਰਤਾ ਭਾਜੀ। ਸ਼ੋਲ ਖੋਲੋ ਭਾਜੀ, ਸ਼ੋਲ।
ਪ੍ਰਦੀਪ ਪ੍ਰਦੀਪ ਜੀ, ਹਲੇ ਤਾਂ ਧੁੰਦ ਪੈਣੀ ਸ਼ੁਰੂ ਹੋਈ ਹੈ।
ਭਾਜੀ ਫੇਰ ਵੀ ਰੇਟ ਘਟ ਗਏ। ਇਹ ਗੋਠੀ ਵਾਲੇ ਭਾਜੀ, ਇਹ ਆ ਲਓ, ਚੈੱਕ ਕਰੋ ਜੀ।
ਲਓ ਜੀ, ਬਹੁਤ ਸੋਹਣਾ ਸੂਟ ਹੈ ਜੀ।
ਤੇਰਾਂ ਤੇਰਾਂ ਸੋਲਾਂ, ਚੌਦਾਂ ਚੌਦਾਂ ਸੋਲਾਂ ਆਰਟੀਕਲ ਨਾ ਸਾਢੇ ਛੇ ਸੌ ਕਰਤਾ। ਆ ਲਓ, ਚੈੱਕ ਕਰੋ ਭਾਜੀ।
ਆਹ ਦੇਖੋ ਡਿਜ਼ਾਈਨ ਜੀ, ਸਾਢੇ ਛੇ ਛੇ ਸੌ।
ਇੱਕ ਆ ਦੇਖੋ ਭਾਜੀ, ਬਾਰਾਂ ਸੋਲਾਂ, ਬਾਰਾਂ ਸੌ ਪੰਜਾਹ ਵਾਲਾ ਸੱਤ ਸੌ ਪੰਜਾਹ ਭਾਜੀ।
ਇਹ ਕਿੰਨੇ ਦਾ ਭਾਜੀ?
ਆ ਦਿਖਾ ਭਾਜੀ,
ਆ ਲਓ ਜੀ, ਗਰਮ ਸੂਟ ਮਿਲ ਰਿਹਾ ਜੀ ਸਾਢੇ ਸੱਤ ਸੌ ਦੀ ਰੇਂਜ 'ਚ।
ਗਰਮ ਸੂਟ, ਪਾਰਟੀ ਵੇਅਰ ਵਰਕਾਂ ਵਾਲੇ ਸੂਟ ਮਿਲ ਰਹੇ ਆ, ਬਹੁਤ ਹੀ ਘੱਟ ਰੇਟ ਹੈ। ਇਹ ਸਿਮਰ ਹੈ ਭਾਜੀ, ਇਹ ਸਿਮਰ ਹੈ ਭਾਜੀ ਸਾਢੇ ਛੇ ਸੌ ਦਾ।
ਇਹ ਸਿਮਰ ਆ ਗਈ ਭਾਜੀ, ਸਾਢੇ ਛੇ ਸੌ ਦਾ ਜੀ ਸਿਮਰ।
ਸਿਮਰ ਸਾਢੇ ਛੇ ਸੌ ਦਾ, ਵਰਕ ਵਾਲਾ ਸਾਢੇ ਸੱਤ ਸੌ ਦਾ। ਇਹ ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ, ਸਾਡੇ ਤੋਂ ਘੱਟ ਕੋਈ ਨਹੀਂ ਦੇ ਸਕਦੇ ਜੀ।
ਆ ਗਈ ਭੂਆ ਵਾਲੇ ਜੀ। ਆ ਹੋਰ ਵੀ ਲਿਆਏ ਜੀ ਮੋਂਟੀ ਭਾਜੀ।
ਇਹ ਹੋਰ ਨਵਾਂ ਸਟਾਕ ਆਇਆ ਭਾਜੀ, ਰੇਟ ਘੱਟ ਗਏ ਨੇ ਜੀ।
ਹਾਂਜੀ। ਆ ਲਓ, ਇਹਨਾਂ ਦੇ ਵੀ ਰੇਟ ਘਟ ਗਏ ਜੀ।
ਇਹ ਪਿਓਰ ਪਹਿਲੇ ਤਾਂ ਇਹ ਆਲ ਓਵਰ ਸੂਟ ਹੈ ਭਾਜੀ।
ਸਾਢੇ ਅੱਠ ਸੌ ਦਾ ਭਾਜੀ, ਸਾਢੇ ਨੌ ਸੌ ਦਾ ਭਾਜੀ, ਦੋ ਰੇਟਾਂ ਦਾ ਮਾਲ ਆਇਆ ਇਹ।
ਲੋ ਜੀ, ਨੌ ਸੌ ਪੰਜਾਹ ਰੁਪਏ ਦਾ ਸੂਟ ਹੈ, ਆਲ ਓਵਰ ਸੂਟ ਹੈ, ਮਸ਼ਰੀਨ ਦਾ ਦੁਪੱਟਾ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਹੈ। ਡਿਜ਼ਾਈਨ ਅੱਛਾ ਲੱਗਿਆ ਜਾਂ ਦੁਪੱਟਾ ਅੱਛਾ ਲੱਗਿਆ, ਸ਼ੇਅਰ ਲਾਈਕ ਮਨਜ਼ੂਰ ਕਰਿਓ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ। ਚੱਲ ਤੁਹਾਡਾ ਊਂ ਤਾਂ ਤੁਸੀਂ ਸਾਰੇ ਵਧੀਆ ਹੀ ਹੋਵੋਗੇ। ਗੋਠੀ ਵਰਲਡਵਾਈਡ ਤੁਹਾਡੇ ਵਾਸਤੇ ਲੈ ਕੇ ਆਇਆ ਸੋਹਣੇ ਸੋਹਣੇ ਡਿਜ਼ਾਈਨ ਬਨਾਰਸੀ ਦੇ, ਪਲੇਨ ਦੇ, ਸਾਰੀਆਂ ਰਜਤ ਭਾਜੀ, ਸਾਰੀਆਂ ਨਵੀਆਂ ਚੀਜ਼ਾਂ ਆਈਆਂ। ਇੰਨੇ ਸੋਹਣੇ ਸੋਹਣੇ ਸੂਟ ਬਨਾਰਸੀ ਦੇ ਆਏ ਭਾਜੀ ਆਪਣੇ ਕੋਲ।
ਸਾਰੇ ਡਿਜ਼ਾਈਨ ਵਧੀਆ ਆਏ ਆ ਜੀ। ਪ੍ਰਦੀਪ ਜੀ ਤੁਹਾਨੂੰ ਅੱਜ ਦਿਖਾਣਗੇ ਜਮਾ ਹੀ ਨਵੀਂ ਵੈਰਾਈਟੀ। ਭਾਜੀ ਦਿਖਾਓ ਜੀ ਕਿਹੜੇ ਡਿਜ਼ਾਈਨ।
ਇਹ ਮੇਰੇ ਆਰਟੀਕਲ ਨੇ ਭਾਜੀ ਪਿਓਰ ਦੇ। ਆਹ ਤੁਹਾਨੂੰ ਮੈਂ ਜਿਹੜਾ ਆਰਟੀਕਲ ਦਿਖਾ ਰਿਹਾ, ਪਿਓਰ ਬਨਾਰਸੀ ਦੇ ਉੱਪਰ ਦਿਖਾ ਰਿਹਾ। ਅਠਾਰਾਂ ਸੌ ਰੁਪਏ ਦਾ ਸੂਟ ਹੈ ਪੰਜ ਮੀਟਰ ਦਾ, ਸੋਲਾਂ ਸੌ ਰੁਪਏ ਦਾ ਸੂਟ ਹੈ। ਦੋ ਰੇਟਾਂ ਦੀ ਆਈਟਮ ਹੈ, ਅਠਾਰਾਂ ਸੌ ਵੀ ਹੈਗੀ ਹੈ, ਸੋਲਾਂ ਸੌ ਵੀ ਹੈਗੀ ਹੈ। ਇਹ ਭਾਜੀ ਕੱਲੀ ਸ਼ਰਟ ਵੀ ਮਿਲੂਗੀ, ਇਹ ਸ਼ਰਟ ਵੀ ਦੇ ਲਾਂਗੇ ਢਾਈ ਮੀਟਰ।
ਅੱਛਾ, ਸ਼ਰਟ ਵੀ ਦੇ ਦੋਗੇ ਇਕੱਲੀ? ਠੀਕ ਹੈ,
ਜੇ ਕਸਟਮਰ ਸ਼ਰਟ ਮੰਗਦਾ ਹੈ, ਕਸਟਮਰ ਕੋ ਕੋਈ ਮਰਜ਼ੀ ਬੋਟਮ ਪਈ ਹੈ, ਤੁਹਾਡੇ ਘਰੇ ਬੇਸਟ ਕੋਈ ਬੋਟਮ ਪਈ ਹੈ ਸਿਲਕ ਦੀ ਪਾਰਟੀ ਵੇਅਰ, ਮੇਰੇ ਤੋਂ ਸ਼ਰਟ ਮੈਚ ਕਰਕੇ ਲਵੇ ਭਾਜੀ।
ਇਹ ਤਾਂ ਬਹੁਤ ਵਧੀਆ ਆਫਰ ਦੇ ਦਿੱਤੀ ਤੁਸੀਂ ਜੀ।
ਮੈਂ ਕਹਿੰਦਾ ਦੇਖੋ ਡਿਜ਼ਾਈਨ ਦੇਖੋ, ਕਸਟਮਰ ਦਾ ਮਨ ਖੁਸ਼ ਹੋਏਗਾ। ਇੰਨੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਇਆ ਭਾਜੀ ਮੈਂ। ਆਹ ਦੇਖੋ, ਆਹ ਸਾਰੇ ਡਿਜ਼ਾਈਨ ਦਿਖਾਊਂ ਤੁਹਾਨੂੰ ਮੈਂ, ਇੱਕ ਕੱਲਾ ਕੱਲਾ ਡਿਜ਼ਾਈਨ ਦਊਂ ਭਾਜੀ ਅੱਜ।
ਹਾਂ, ਸਾਰੇ ਕਲਰ ਡਿਜ਼ਾਈਨ ਮਿਲਣਗੇ।
ਸਾਰੇ ਕਲਰ ਡਿਜ਼ਾਈਨ ਦਿਖਾਊਂਗਾ ਜੀ, ਕੱਲਾ ਕੱਲਾ ਡਿਜ਼ਾਈਨ ਦਿਖਾਊਂਗਾ। ਇਹ ਸਾਰੀ ਪਿਓਰ ਆਈਟਮ ਹੈ ਖੀਨ ਖਾਨ ਦੀ ਭਾਜੀ, ਪਿਓਰ ਖੀਨ ਖਾਨ ਬਰੀਕ ਬਰੀਕ ਬੂਟੀ ਭਾਜੀ, ਅੰਬੀ ਵਾਲਾ ਡਿਜ਼ਾਈਨ ਦੀ ਗੱਲ ਕਲਰ ਦੀ, parrot colour, yellow colour, yellow ਨਾਲ ਕੰਟਰਾਸਟ ਪੈਰਟ ਕਲਰ। ਆਹ ਸਾਰਾ ਸਟਾਕ ਮੇਰੇ ਤੋਂ ਮੇਰੇ ਵੀਰ, ਸਾਰਾ ਸਟਾਕ ਪਿਆ ਨਾ ਤੇਰਾ ਹਾਲਾ। ਆਹ ਜਿਹੜਾ ਸਟਾਕ ਮੇਰੀ ਭੈਣ ਮੈਡਮ ਜੀ, ਜਿਹੜਾ ਸਟਾਕ ਪਿਆ ਮੇਰੇ ਤੋਂ ਸ਼ਰਟ ਵੀ ਲੈ ਕੇ ਜਾ ਸਕਦੇ ਹੋ, ਸੂਟ ਵੀ ਲੈ ਕੇ ਜਾ ਸਕਦੇ ਹੋ ਭਾਜੀ।
ਪ੍ਰਦੀਪ ਜੀ ਦਾ ਕਹਿਣ ਦਾ ਮਤਲਬ ਇਹ ਹੈ ਜੀ, ਕਸਟਮਰ ਨਾਰਾਜ਼ ਨਹੀਂ ਕਰਨਾ। ਜੇ ਉਹਨਾਂ ਨੇ ਸ਼ਰਟ ਲੈਣੀ ਹੈ, ਉਹਨਾਂ ਨੂੰ ਸ਼ਰਟ ਵੀ ਦੇ ਦੇਣੀ ਹੈ ਇਹਨਾਂ ਨੇ।
ਬਿਲਕੁਲ ਭਾਜੀ, ਸ਼ਰਟ ਵੀ ਦੇਣੀ ਹੈ। ਕਈ ਮੇਰੇ ਕਸਟਮਰ ਐ ਕਹਿੰਦੇ ਸੀ ਅਸੀਂ ਕਮੀਜ਼ ਤਾਂ ਲੈ ਲਈ ਗੋਠੀ ਵਾਲੇ ਦੇ, ਤੇ ਸਲਵਾਰ ਕਿੱਥੋਂ ਲਵਾਂਗੇ?
ਹਾਂਜੀ ਹਾਂਜੀ ਹਾਂਜੀ।
ਅਸੀਂ ਮੈਚਿੰਗ ਸੂਟ ਵੀ ਲੈ ਕੇ ਆਏ ਆ।
ਅੱਛਾ, ਮੈਚਿੰਗ ਵੀ ਕਰਤੇ?
ਆਹ ਦੇਖੋ,
ਦਿਖਾਓ ਜੀ। ਜਿਵੇਂ ਹੁਣ ਸ਼ਰਟ ਲੈ ਕੇ ਅਗਲਾ ਕਹਿੰਦਾ ਸਲਵਾਰਾਂ ਕਿੱਥੋਂ ਲੈ?
ਸਲਵਾਰ ਕਿੱਥੋਂ ਲਵਾਂਗੇ?
ਠੀਕ ਹੈ, ਸਲਵਾਰ ਦਾ ਕੱਪੜਾ।
ਆਪਣੇ ਕੋਲ ਆਪਸ਼ਨ ਹੈ ਭਾਜੀ। ਆ ਲਓ, ਆ ਲਓ, ਦਿਖਾਓ ਖੋਲ ਕੇ ਭਾਜੀ।
ਅੱਛਾ, ਉਹ ਤੁਸੀਂ ਮੈਚਿੰਗ ਕਰ ਰੱਖੀ ਹੈ।
ਅਸੀਂ ਮੈਚਿੰਗ ਸੂਟ ਵੀ ਲੈ ਕੇ ਆਏ ਭਾਜੀ।
ਆ ਲਓ ਜੀ। ਤੇ ਭਾਜੀ, ਇਹਦਾ ਬੋਟਮ ਵੀ ਬਹੁਤ ਵਧੀਆ ਲਵਾ ਰੱਖੀ ਹੈ ਤੁਸੀਂ।
ਇਹ ਬੋਟਮ ਦੀ ਲਵਾਈ ਹੈ ਨਾ ਭਾਜੀ, ਰਜਤ ਭਾਜੀ, ਇਹ ਪਿਓਰ ਦੀ ਲਵਾਈ ਹੈ ਭਾਜੀ।
ਪਿਓਰ ਦੀ ਬੋਟਮ ਲਵਾ ਰੱਖੀ ਹੈ ਜੀ।
ਹਾਂਜੀ, ਆਪਾਂ ਨੂੰ ਕਸਟਮਰ ਨੂੰ, ਮੇਰੀ ਭੈਣ ਨੂੰ ਕਿੱਥੇ ਜਾਣ ਦੀ ਲੋੜ ਨਹੀਂ ਜੀ। ਆਹ ਮੇਰਾ ਆਰਟੀਕਲ ਹੈ ਪਿਓਰ ਬੋਟ ਪੂਰਾ ਜੀ ਪੂਰਾ।
ਲਓ ਜੀ ਲਓ, ਕਸਟਮਰ ਦਾ ਪੂਰਾ ਧਿਆਨ ਰੱਖਦੇ ਹੋ ਪ੍ਰਦੀਪ ਜੀ ਤੁਸੀਂ
ਇਹਨਾਂ ਦੀ ਵਜ੍ਹਾ ਨਾਲ ਖੜੇ ਆਪਾਂ, ਆਪਣੀ ਤਾਕਤ ਨਹੀਂ ਖਾਂਦੇ ਭਾਜੀ, ਆਪਣੀ ਤਾਕਤ ਨਹੀਂ ਕਰੇ, ਇਹਨਾਂ ਦੀ ਵਜ੍ਹਾ ਨਾਲ ਖੜੇ ਆ।
ਪੂਰਾ। ਸਹੀ ਗੱਲ ਹੈ ਜੀ, ਸਹੀ ਗੱਲ ਹੈ। ਕਹਿੰਦੇ ਹੋ ਕਿ ਕਸਟਮਰ ਦੀ ਭਕਾਈ ਨਾ ਹੋਵੇ ਜੇ।
ਬਿਲਕੁਲ ਬਿਲਕੁਲ। ਮੈਂ ਕਹਿੰਦਾ ਧੰਨਵਾਦ ਹੈ YouTube ਦਾ ਭਾਜੀ, ਜੇ YouTube ਆਇਆ ਹੈ, ਹਰੇਕ ਘਰ ਦੇ ਅੱਗੇ ਹਰੇਕ ਚੀਜ਼ ਮਿਲ ਜਾਂਦੀ ਹੈ YouTube ਤੇ ਭਾਜੀ।
ਲਓ ਜੀ ਲਓ, ਜਿਵੇਂ ਕਿ ਪ੍ਰਦੀਪ ਜੀ ਕਹਿ ਰਿਹਾ ਹੈ, ਸਾਰੇ ਕੁਝ ਮਿਲ ਜਾਂਦਾ ਹੈ, ਪਰ ਇਹ ਜਿਹੜੇ ਕਰ ਰਹੇ ਹੈ, ਜਿਵੇਂ ਕਿ ਮੈਚਿੰਗ ਲੈਣੀ ਹੈ ਤੁਸੀਂ, ਉਹ ਵੀ ਮਿਲ ਜੂਗੀ।
ਧੰਨਵਾਦ ਹੈ YouTube ਦਾ ਭਾਜੀ।
ਜੇ ਤੁਸੀਂ ਤੁਹਾਡੇ ਕੋਲ ਬੋਟਮ ਪਈ ਹੈ, ਸ਼ਰਟ ਮੈਚ ਕਰਨੀ ਹੈ, ਉਹ ਵੀ ਮਿਲ ਜੂਗੀ।
ਹਾਂਜੀ, ਆਪਾਂ ਡਾਈ ਵੀ ਕਰਾਵਾਂਗੇ ਤਾਂ ਵੀ ਆਪਾਂ ਨੂੰ ਇਸ ਰੇਟ ਨਹੀਂ ਮਿਲਦੀ।
ਇਹ
ਬਹੁਤ ਹੀ ਘੱਟ ਰੇਟਾਂ ਤੇ ਹੈ, ਬਹੁਤ ਹੀ ਨਾਰਮਲ ਰੇਟਾਂ ਤੇ ਹੈ। ਇਹ ਪੰਜ ਮੀਟਰ ਕਰੀਬ ਹੈ ਭਾਜੀ ਪੂਰੀ।
ਭਾਜੀ, ਕੀ ਰੇਟ ਤੇ ਤੁਹਾਡੇ ਕੋਲ ਇਹ?
ਇਹ ਨੌ ਸੌ ਪੰਜਾਹ ਰੁਪਏ ਦਾ ਸੂਟ ਹੈ ਵੀਰ ਜੀ, ਪੰਜ ਮੀਟਰ ਦਾ।
ਆਹ ਵਾਲਾ ਰਾਇਲ ਬਲੂ, ਆਹ ਚੈੱਕ ਕਰੋ ਜੀ,
ਆਹ ਵਾਲਾ ਰਾਇਲ ਬਲੂ ਭਾਜੀ। ਕਲਰ ਆਪਣੇ ਕੋਲੋਂ ਭਾਜੀ ਘੱਟੋ ਘੱਟ ਬਿਆਸੀ ਤਿਰਾਸੀ ਕਲਰ ਪਏ ਨੇ।
ਬਿਆਸੀ ਤਿਰਾਸੀ ਕਲਰ।
ਤਿਰਾਸੀ ਕਲਰ, ਇੰਨੇ ਕਲਰ ਮੈਂ ਕਹਿੰਦਾ, ਮੈਂ ਨਹੀਂ ਕਹਿੰਦਾ ਕਿਸੇ ਦੁਕਾਨ ਤੇ ਹੋਣਗੇ।
ਆਹ ਚੈੱਕ ਕਰੋ ਜੀ ਕਲਰ।
ਆਹ ਦੇਖੋ, ਬਿਆਸੀ ਤਿਰਾਸੀ ਕਲਰ ਕਹਿੰਦੇ, ਤਿੰਨੇ ਖਾਨੇ ਮੇਰੇ ਫੁੱਲ ਬੜਾ ਫੁੱਲ ਨੇ, ਫੁੱਲ ਲੰਬਾਈ ਦੇ, ਪੰਜ ਮੀਟਰ ਕੱਪੜਾ।
ਪ੍ਰਦੀਪ ਜੀ, ਮੈਂ ਵਿੱਚ ਰੋਕੂਗਾ ਤੁਹਾਨੂੰ। ਇੱਕ ਪਿੱਛੇ ਤੁਸੀਂ ਵੀਡੀਓ ਪਾਈ ਸੀ, ਬੜੀ ਹਿੱਟ ਹੋਈ ਹੈ ਤੁਹਾਡੀ ਵੀਡੀਓ ਵਾਲੀ, ਆ ਆਹ ਵਾਲੀ।
ਹਾਂਜੀ, ਗ- ਗਰਮ ਪਸ਼ਮੀਨੇ ਦੀ ਇਹ ਭਾਜੀ ਧੂਮ ਮਚਾ ਰੱਖੇ ਨੇ, ਧੂਮ ਮਚਾ ਰੱਖੇ ਬਾਈ ਜੀ, ਬੜੇ ਮਾਲ ਹੀ ਨਹੀਂ ਪੂਰਾ ਹੁੰਦਾ ਉਹਦੇ ਕੋਈ।
ਹਾਂਜੀ, ਧੂਮ ਮਚਾ ਰੱਖੀ ਹੈ। ਭਾਜੀ, ਕੀ ਰੇਟ ਦੇ ਰਹੇ ਹੋ ਤੁਸੀਂ ਇਹ?
ਇਹ ਨੌ ਸੌ ਰੁਪਏ ਦਾ ਭਾਜੀ, ਨੌ ਸੌ ਰੁਪਏ ਦਾ ਪੰਜ ਮੀਟਰ ਸੂਟ ਹੈ ਭਾਜੀ।
ਵਾ ਲਓ ਜੀ,
ਰਿਵਰਸੀਬਲ ਪਸ਼ਮੀਨਾ ਹੈ, ਡਬਲ ਸ਼ੇਡ ਮਾਰਦੀ ਹੈ, ਡਬਲ ਧਾਤ ਮਾਰਦੀ ਹੈ ਭਾਜੀ ਇੰਚੋਂ। ਬਹੁਤ ਹੀ ਪਿਆਰਾ ਆਰਟੀਕਲ ਹੈ, ਇੰਨੇ ਸੋਹਣੇ ਸੋਹਣੇ ਕਲਰ ਭਾਜੀ। ਮੈਂ ਕਹਿੰਦਾ ਆ ਸਾਰਾ ਸਟਾਕ ਮੇਰੇ ਤੋਂ ਆ ਨੀਚੇ ਪਿਆ ਹੈ ਭਾਜੀ, ਆ ਉੱਪਰ ਪਿਆ ਹੈ, ਇਹ ਗਰਮ ਪਸ਼ਮੀਨਾ ਹੈ ਜੀ।
ਰੰਗ ਦਿਖਾ ਦਿਓ ਜੀ, ਕਿੰਨੇ ਰੰਗ ਹੈ, ਰੰਗ ਦਿਖਾ ਦਿਓ ਭਾਜੀ।
ਇਹ ਨੌ ਸੌ ਰੁਪਏ ਦਾ ਸੂਟ ਹੈ। ਡਿਜ਼ਾਈਨ ਬਹੁਤ ਪਿਆਰੇ ਹੈ, ਵਰਕ ਹੁੰਦਾ ਇਸ ਤੇ, ਕਢਾਈ ਕਰਾ ਲਓ, ਗੋਟਾ ਪੱਟੀ, ਲੈਸ ਲਵਾ ਲਓ, ਆਮ ਪਾ ਬੈਟਰ ਕੱਪੜਾ ਭਾਜੀ ਇਹ।
ਅੱਛਾ, ਨਾਲੇ ਗਰਮ ਹੈ ਜੀ, ਨਾਲੇ ਪਾਰਟੀ ਵੇਅਰ ਹੋ ਗਿਆ,
ਨਾਲ ਗਰਮ ਹੈ ਭਾਜੀ, ਨਾਲ ਪਾਰਟੀ ਵੀ। ਸਾਰਿਆਂ ਨਾਲੋਂ ਵੱਡੀ ਗੱਲ ਤਾਂ ਹੈ ਇਹ ਧੂਮ ਧਾਮ ਮਚੀ ਹੋਈ ਭਾਜੀ, ਪਾਰਟੀ ਵੇਅਰ ਵਿੱਚ ਆ ਗਿਆ।
ਪਾਰਟੀ ਵੇਅਰ ਹੋ ਗਿਆ, ਨਾਲੇ ਅਗਲਾ ਕਢਾਈ ਕਰਾ ਲੈਂਦਾ ਜੀ।
ਕਈ ਵਾਰੀ ਨਾ ਕਸਟਮਰ ਕਹਿੰਦਾ ਕੋਟੀ ਸਵਾਟਰ ਪਾਉਣ, ਕੋਈ ਕੋਟੀ ਸਵਾਟਰ ਪਾਉਣ ਦੀ ਲੋੜ ਨਹੀਂ, ਪਿਓਰ ਮਾਈਨਸ ਡਿਗਰੀ ਵਾਲੇ ਸੂਟ ਨੇ, ਪਾਰਟੀ ਗਰਮ ਸੂਟ ਭਾਜੀ।
ਗਰਮ ਗਰਮ ਕਪੜਾ, ਠੀਕ ਹੈ ਜੀ।
ਜਿਵੇਂ ਠੰਡ ਵਧੀ ਐ, ਉਵੇਂ ਸੂਟ ਦਿਖਾ ਰਿਹਾ। ਆ- ਆਓ ਭਾਜੀ, ਆਪਾਂ ਚੱਲਦੇ ਅੰਦਰ, ਆਇਓ।
ਇਸ ਤੋਂ ਇਲਾਵਾ ਕੀ ਦਿਖਾਓਗੇ ਭਾਜੀ ਹੋਰ?
ਆਰ ਕੋ ਆਪਣੇ ਕੋਲ
ਆ ਜਾਓ ਜੀ, ਅੰਦਰ ਦਿਖਾਈਏ ਤੁਹਾਨੂੰ, ਡਿਜ਼ਾਈਨ ਬਹੁਤ ਆਏ ਹੋਏ ਆ, ਜਿਵੇਂ ਕਿ
ਇੱਕ ਮੇਰੇ ਤੋਂ ਆ ਆਇਆ ਭਾਜੀ, ਰਜਤ ਭਾਜੀ, ਸਰਦੀਆਂ ਵਾਲੇ ਸੂਟ ਹੈ ਭਾਜੀ ਇਹ।
ਸਰਦੀਆਂ ਵਾਲੇ ਸੂਟ।
ਮੈਂ ਪਤਾ ਕੀ ਕਹਿੰਦਾ ਜੀ, ਜਿਹੜਾ ਕਸਟਮਰ ਇਹਨੂੰ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਹਾਂਜੀ। ਅੱਛਾ, ਜਿਹੜਾ ਰਹਿ ਗਿਆ ਰਹਿ ਗਿਆ। ਉਹ ਕਿਉਂ ਜੀ?
ਇਹਦਾ ਰੇਟ ਦੋ ਹਜ਼ਾਰ ਪੰਜਾਹ ਰੁਪਏ ਸੀ ਭਾਜੀ ਪੂਰੀ ਸਰਦੀ ਚ।
ਅੱਛਾ ਅੱਛਾ।
ਹੁਣ ਸਰਦੀ ਜਾ ਰਹੀ ਹੈ ਭਾਜੀ।
ਉਹ ਭਾਜੀ, ਕੀ ਗੱਲ ਕਰਿਓ, ਧੁੰਦ ਤਾਂ ਹਾਲੇ ਵੀ ਪਈ ਜਾਂਦੀ ਹੈ।
ਉਹ ਭਾਜੀ ਗੋਠੀ ਵਾਲੇ ਐ, ਰੇਟ ਅੱਧੇ ਅੱਧੇ ਦਿੰਦੇ ਆ ਬਿਲਕੁਲ। ਇਹ ਧੁੰਦਾਂ ਪੈ ਰਹੀਆਂ ਭਾਜੀ, ਠੰਡ ਵਧੀ ਹੋਈ ਹੈ, ਅਸੀਂ ਵੀ ਗਰਮ ਸੂਟ ਲੈ ਕੇ ਆਏ ਮਾਈਨਸ ਡਿਗਰੀ ਵਾਲੇ।
ਉਹ ਧੁੰਦਾਂ ਪੈਣੀਆਂ ਸ਼ੁਰੂ ਹੋਈਆਂ। ਇਹ ਕਿੰਨੇ ਦਾ ਕਰਤਾ ਫਿਰ ਹੁਣ?
ਇਹ ਭਾਜੀ ਇੱਕ ਹਜ਼ਾਰ ਪੰਜਾਹ ਰੁਪਏ ਦਾ ਸੂਟ ਹੈ।
ਆਹ ਵਾਲਾ ਕਢਾਈ ਹੋਈ ਹੋਈ ਆ ਉੱਪਰ।
ਹਾਂਜੀ, ਚੈੱਕ ਕਰੋ ਭਾਜੀ, ਸਾਰਾ ਵਰਕ ਹੈ, ਡਿਜ਼ਾਈਨਰ ਸੂਟ ਹੈ, ਕੈਟਲੌਗ ਦੇ ਨਾਲ ਹੈ ਭਾਜੀ।
ਬਾਜੀ, ਆ ਵੀ ਨਾਲ ਦੋਗੇ?
ਇਹ ਵੱਡਾ ਸ਼ੋਲ ਦਵਾਂਗੇ, ਛੋਟਾ ਸ਼ੋਲ ਨਹੀਂ ਦਵਾਂਗੇ।
ਆ ਸ਼ੋਲ ਵੀ ਦਿਖਾ ਦਿਓ ਬਾਜੀ।
ਇਹ ਜਿਹੜੇ ਮੇਰੀ ਭੈਣ ਭਾਈ ਨੇ ਲੈ ਕੇ ਰੱਖਣਾ ਹੈ ਤੇ ਲੈ ਕੇ ਰੱਖ ਵੀ ਸਕਦੇ ਹੋ। ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣਾ ਆਰਟੀਕਲ ਹੈ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ।
ਇੱਕ ਹਜ਼ਾਰ ਪੰਜਾਹ ਦੀ ਰੇਂਜ ਚ।
ਇੱਕ ਹਜ਼ਾਰ ਪੰਜਾਹ ਦੀ ਰੇਂਜ ਚ ਇੰਨਾ ਸੋਹਣਾ ਆਰਟੀਕਲ ਦੋ ਹਜ਼ਾਰ ਪੰਜਾਹ ਦਾ ਵੀਰ ਜੀ।
ਆਹ ਮੈਂ
ਅਸੀਂ ਇੱਕ ਹਜ਼ਾਰ ਪੰਜਾਹ ਕਿਉਂ ਕੀਤਾ? ਮੌਸਮ ਜਾ ਰਿਹਾ ਹੈ। ਜਿਹੜੀਆਂ ਮੇਰੇ ਭੈਣਾਂ ਨੇ ਲੈ ਕੇ ਰੱਖਣੇ ਆ, ਲੈ ਕੇ ਰੱਖ ਲਓ। ਡਿਜ਼ਾਈਨ ਦਊਂਗਾ ਪੰਦਰਾਂ, ਕਲਰ ਦਊਂਗਾ ਚਾਰ ਚਾਰ। ਇਹ ਸੈਂਪਲ ਹੈ, ਜਿੰਨਾ ਕੁ ਟਾਈਮ ਮਿਲਿਆ ਅਸੀਂ ਵੀਡੀਓ ਬਣਾ ਰਹੇ ਤੁਹਾਡੇ ਵਾਸਤੇ। ਭਾਜੀ, ਵੀਡੀਓ ਅੱਛੀ ਲੱਗੀ
ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ।
ਤੇ ਭਾਜੀ ਡਿਜ਼ਾਈਨ ਅੱਛਾ ਲੱਗਿਆ?
ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ।
ਤੇ ਭਾਜੀ, ਸ਼ੋਲ ਅੱਛਾ ਲੱਗਿਆ?
ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ ਜੀ।
ਲੋ ਜੀ, ਸ਼ੇਅਰ ਲਾਈਕ ਕਮੈਂਟ ਯਾਦ ਕਰ ਦਿਓ ਭਾਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।